ਅਸਲਾਮ ਵਾਲੇਕੁਮ ਰਹਿਮਤੁੱਲਾਹ ਵਬਰਕਾਤੁ। ਸੋ ਜੈ ਪੀਰਾਂ ਦੀ, ਜੈ ਫਕੀਰਾਂ ਦੀ, ਜੈ ਮਾਲਕਾਂ ਦੀ। ਸੋ ਦੋਸਤੋ, ਤੁਹਾਨੂੰ ਇੱਕ ਕਲਾਮ ਹੈ ਜਿਹੜੀ ਫਕੀਰਾਂ ਦੀ, ਪੀਰਾਂ ਦੀ, ਉਹ ਦਿੰਦੇ ਆ। ਸੋ ਅਰਦਾਸ ਹੈ ਉਸ ਮਾਲਕ ਅੱਗੇ ਸਾਰੇ ਖੁਸ਼ ਰਹੋ, ਤੰਦਰੁਸਤ ਰਹੋ। ਮੇਰਾ ਮਾਲਕ ਸਭ ਨੂੰ ਦਾਤਾਂ ਦੇ ਵਿੱਚ ਚੜ੍ਹਦੀ ਕਲਾ ਕਰੇ, ਕਰਮ ਨਵਾਜ਼ੀ ਕਰੇ, ਸਭ ਨੂੰ ਖੁਸ਼ੀਆਂ ਦੇਵੇ। ਸੋ ਲਾਲ ਬਟਨ ਹੈ ਜਿਹੜਾ ਉਹ ਜ਼ਰੂਰ ਦਬਾਓ ਤੇ ਲਾਈਕ ਵੀ ਕਰ ਦਿਓ। ਹੋ ਸਕਦਾ ਆਉਣ ਵਾਲੀ ਵੀਡੀਓ ਤੁਹਾਡੀ ਜਿਹੜੀ ਹੈ ਕੰਮ ਦੀ ਹੋਵੇ। ਸੋ ਕੀ ਬੋਲ ਨੇ ਕਲਾਮ ਦੇ, ਇਹਦੇ 'ਚ ਪੰਜ ਪੀਰਾਂ ਦੇ ਵੀ ਦਰਸ਼ਨ ਹੋ ਸਕਦੇ ਆ ਤੁਹਾਨੂੰ, ਸ਼ਾਹ ਅਲੀ ਦੇ ਵੀ ਦਰਸ਼ਨ ਹੋ ਸਕਦੇ ਆ। ਸੋ ਪੰਜੇ ਪੀਰਾਂ ਦੀ ਰਹਿਮਤ ਪਾਉਣ ਵਾਸਤੇ, ਸ਼ਾਹ ਅਲੀ ਦੀ ਰਹਿਮਤ ਪਾਉਣ ਵਾਸਤੇ ਇਹ ਕਲਾਮ ਹੈ, ਉਹਨਾਂ ਦੀ ਰਹਿਮਤ ਲੈਣ ਵਾਸਤੇ। ਸੋ ਚਲਦੇ ਹਾਂ ਕਲਾਮ ਵੱਲ। ਕੀ ਬੋਲ ਨੇ ਕਲਾਮ ਦੇ, ਲਾਈਕ ਜ਼ਰੂਰ ਕਰ ਦਿਓ, ਲਾਲ ਬਟਨ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਪਹੁੰਚ ਜੇ, ਹੋ ਸਕਦਾ ਤੁਹਾਡੇ ਵਧੀਆ ਕੰਮ ਦੀ ਆ ਜੇ, ਕਿਉਂਕਿ ਬਹੁਤ ਅੱਗੇ ਜਿਹੜੀਆਂ ਕਲਾਮਾਂ ਇੱਕ ਤੋਂ ਇੱਕ ਜਿਹੜੀਆਂ ਕੰਮ ਵਾਲੀਆਂ ਆਉਣਗੀਆਂ, ਅਜੇ ਤਾਂ ਸ਼ੁਰੂਆਤ ਹੀ ਹੈ। ਆਓ ਚਲਦੇ ਹਾਂ ਕਲਾਮ ਵੱਲ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਲਾ ਮੇਰਾ ਬਾਦਸ਼ਾਹ, ਮੁਹੰਮਦ ਮੇਰਾ ਵਜ਼ੀਰ, ਜਾਂ ਮਿਲਾ ਦੇ ਸ਼ਾਹ ਅਲੀ ਨੂੰ, ਜਾਂ ਮਿਲਾ ਦੇ ਤਕਦੀਰ ਨੂੰ। ਨੂਰ ਨਬੀ ਤੂੰ ਕਰਮ ਕਰ, ਗਰਮ ਦਿਲ ਕੋ ਨਰਮ ਕਰ, ਬਾਦਸ਼ਾਹ ਦਰਮਿਆਨ ਕਰ, ਮੁਸ਼ਕਲਾਂ ਮੁਸ਼ਕਲਾਂ ਆਸਾਨ ਕਰ, ਗੈਰਬਾਨਾ ਕੋ ਰਫਾ ਕਰ, ਰਫਾ ਦਫਾ ਕਰ, ਗੈਰਬਾਨਾ ਕੋ ਰਫਾ ਦਫਾ ਕਰ। ਬਿਸਮਿੱਲਾ ਲਾ ਇਲਾਹਾ ਇਲੱਲਾਹ ਮੁਹੰਮਦ ਰਸੂਲੁੱਲਾਹ। ਇੱਕ ਵਾਰ ਫਿਰ ਸੁਣ ਲਓ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਲਾ ਮੇਰਾ ਬਾਦਸ਼ਾਹ, ਮੁਹੰਮਦ ਮੇਰਾ ਵਜ਼ੀਰ, ਜਾਂ ਮਿਲਾ ਦੇ ਸ਼ਾਹ ਅਲੀ ਨੂੰ, ਜਾਂ ਮਿਲਾ ਦੇ ਤਕਦੀਰ ਨੂੰ। ਨੂਰ ਨਬੀ ਤੂੰ ਕਰਮ ਕਰ, ਗਰਮ ਦਿਲ ਕੋ ਨਰਮ ਕਰ, ਬਾਦਸ਼ਾਹ ਦਰਮਿਆਨ ਕਰ, ਮੁਸ਼ਕਲਾਂ ਆਸਾਨ ਕਰ, ਗੈਰਬਾਨਾ ਕੋ ਰਫਾ ਦਫਾ ਕਰ।
ਬਿਸਮਿੱਲਾਹ, ਲਾ ਇਲਾਹਾ ਇਲੱਲਾਹ, ਮੁਹੰਮਦ ਰਸੂਲੁੱਲਾਹ। ਇਹ ਨੇ ਕਲਾਮ ਦੇ ਬੋਲ। ਬਹੁਤ ਸੋਹਣੀ ਕਲਾਮ ਹੈ। ਪੰਜ ਪੀਰਾਂ ਦੇ ਦੀਦਾਰ ਤੁਹਾਨੂੰ ਇਸ ਕਲਾਮ ਨਾਲ ਹੋ ਸਕਦੇ ਆ, ਹੋ ਜਾਣਗੇ, ਹੋ ਸਕਦੇ ਨਹੀਂ ਹੋਣਗੇ, ਮੌਲਾ ਅਲੀ ਦੇ ਦਰਸ਼ਨ ਹੋਣਗੇ। ਸੋ ਐਸੀ ਕਲਾਮ ਹੈ ਇਹ। ਸੋ ਨੁਚੰਦੇ ਵੀਰਵਾਰ ਤੋਂ ਜੁਮੇ ਰਾਤ ਨੂੰ ਸ਼ੁਰੂ ਕਰਨੀ ਆ, ਜੁਮੇ ਰਾਤ ਨੂੰ ਸ਼ੁਰੂ ਕਰਨੀ ਹੈ। ਚਿੱਟੇ ਬਸਤਰ ਪਾ ਕੇ ਸਿਰ 'ਤੇ ਜਿਹੜੀ ਹੈ ਟੋਪੀ ਲੈ ਲੈਣੀ ਆ, ਜਾਂ ਜਿਹੜੀ ਹੈ ਚਿੱਟੀ ਪੱਗ ਬੰਨ੍ਹ ਲੈਣੀ ਆ, ਜਾਂ ਚਿੱਟੀ ਪੱਗ ਬੰਨ੍ਹ ਲੈਣੀ ਆ। ਠੀਕ ਆ ਜੀ। ਜੁਮੇ ਰਾਤ ਨੂੰ ਪੰਜ ਚਿਰਾਗ ਲਾ ਕੇ ਬਹਿਣਾ, ਪੰਜੇ ਚਿਰਾਗ ਲਾ ਕੇ ਚਿੱਟਾ ਹੀ ਆਸਣ ਲਾ ਲੈਣਾ ਅਤੇ ਜਿਹੜਾ ਦਿਸ਼ਾ ਰੱਖਣੀ ਹੈ ਮੱਕੇ ਵੱਲ ਦੀ, ਜਿਸ ਪਾਸੇ ਨੂੰ ਮੱਕਾ ਹੈ, ਮੱਕੇ ਮੱਕੇ ਵੱਲ ਦੀ ਦਿਸ਼ਾ ਰੱਖਣੀ ਆ। ਇਹ ਹਿਸਾਬ ਰੱਖਿਓ ਤੁਸੀਂ, ਜਿਸ ਪਾਸੇ ਨੂੰ ਮੱਕਾ ਪੈਂਦਾ ਉਸ ਵੱਲ ਦੀ ਦਿਸ਼ਾ ਰੱਖਣੀ ਆ। ਐਸੀ ਜਗ੍ਹਾ 'ਤੇ ਕਰਨਾ ਜਿੱਥੇ ਕੋਈ ਆਉਂਦਾ ਜਾਂਦਾ ਨਾ ਹੋਵੇ, ਜਾਂ ਤੁਸੀਂ ਆਪਣੀ ਗੱਦੀ 'ਤੇ ਬੈਠ ਕੇ ਕਰ ਸਕਦੇ ਹੋ। ਇਹਦੇ ਨਾਲ ਪੰਜ ਪੀਰਾਂ ਦੀ ਰਹਿਮਤ, ਮੌਲਾ ਅਲੀ ਸ਼ਾਹ ਅਲੀ ਦੀ ਰਹਿਮਤ ਹੋਏਗੀ। ਬੜੀਆਂ ਕਰਮ ਨਵਾਜ਼ੀਆਂ ਇਸ ਕਲਮ ਦੇ ਨਾਲ ਦਰਬਾਰ 'ਤੇ ਤੁਹਾਡੀ ਗੱਦੀਆਂ 'ਤੇ ਹੋਣਗੀਆਂ। ਪਹਿਲੇ ਦਿਨ ਪੰਜਾਂ ਪੀਰਾਂ ਦੇ ਨਾਂ ਦੀ ਨਿਆਜ਼ ਬਣਾਉਣੀ ਆ। ਨਿਆਜ਼ ਬਣਾ ਕੇ ਤੁਸੀਂ ਹਵਨਾ ਦੇਣਾ, ਨਿਆਜ਼ ਦਾ ਹਵਨਾ ਦੇ ਕੇ ਉਸ ਤੋਂ ਬਾਅਦ ਤੁਸੀਂ ਜਿਹੜੇ ਆ ਸਫੈਦ, ਬਿਲਕੁਲ ਸਫੈਦ ਬਸਤਰ ਪਾਉਣੇ ਆ। ਠੀਕ ਆ ਜੀ। ਚਿੱਟੀ ਟੋਪੀ ਸਿਰ 'ਤੇ ਲੈ ਲੈਣੀ ਆ, ਚਿੱਟੀ ਨਹੀਂ ਲੈਣੀ ਤਾਂ ਪੱਗ ਜਿਹੜੀ ਆ ਪਰਨਾ ਚਿੱਟਾ ਬੰਨ੍ਹ ਲੈਣਾ ਅਤੇ ਆਸਣ ਵਿਛਾਉਣਾ। ਬੈਠਣ ਤੋਂ ਪਹਿਲਾਂ ਕੀਲਕ ਮੰਤਰ ਆਪਣੇ ਸਰੀਰ 'ਤੇ ਪੜ੍ਹ ਦੇਣਾ, ਆਸਣ ਜਾਪ ਲਾ ਕੇ ਫਿਰ ਇਹ ਕਲਾਮ ਜਿਹੜੀ ਪੜ੍ਹਨੀ ਹੈ। ਠੀਕ ਆ ਜੀ। ਰੋਜ਼ ਪੰਜ ਮਾਲਾ ਫੇਰਨੀਆਂ ਨੇ ਪੰਜਾਂ ਪੀਰਾਂ ਦੇ ਨਾਂ 'ਤੇ, ਪੰਜ ਮਾਲਾ ਫੇਰਦਿਆ ਕਰਨੀਆਂ ਨੇ ਰੋਜ਼ ਪੰਜ ਮਾਲਾ ਪੰਜਾਂ ਪੀਰਾਂ ਦੇ ਨਾਂ ਦੇ ਉੱਤੇ। ਠੀਕ ਆ ਜੀ। ਫੇਰ ਪੰਜੇ ਪੀਰਾਂ ਦਾ ਧਿਆਨ ਧਰਨਾ, ਨਾਲ ਦੀ ਨਾਲ ਨਹੀਂ ਉੱਠਣਾ। ਪੰਜੇ ਪੀਰਾਂ ਦਾ ਧਿਆਨ ਧਰ ਕੇ, ਮੌਲਾ ਅਲੀ ਦਾ ਧਿਆਨ ਧਰ ਕੇ ਫਿਰ ਉੱਠਣਾ। ਯਾ ਪੰਜ ਪੀਰ ਹੱਕ ਪੰਜ ਪੀਰ, ਯਾ ਪੰਜ ਪੀਰ ਹੱਕ ਪੰਜ ਪੀਰ ਦਾ ਨਾਅਰਾ ਜਿਹੜਾ ਤੁਸੀਂ ਜ਼ਰੂਰ ਲਾਉਣਾ।
ਪੰਜ ਮਾਲਾ ਨੇ ਜਿਹੜੀਆਂ ਯਾ ਪੀਰ ਹੱਕ ਪੀਰ ਦੇ ਨਾਂ ਦੀਆਂ ਫੇਰ ਦਿਆ ਕਰਨੀਆਂ ਨੇ। ਪੰਜ ਮਾਲਾ ਫੇਰ ਕੇ ਇਲਮ ਦੀਆਂ, ਉਸ ਤੋਂ ਬਾਅਦ ਜਿਹੜਾ ਜਾਂ ਪੰਜ ਪੀਰ ਹੱਕ ਪੰਜ ਪੀਰ ਜਾਂ ਪੰਜ ਪੀਰ ਹੱਕ ਪੰਜ ਪੀਰ ਦੀਆਂ ਪੰਜ ਮਾਲਾ ਨਾਲ ਦੀ ਨਾਲ ਫੇਰ ਕੇ ਫੇਰ ਉੱਠਣਾ, ਮਾਲਾ ਗਲ ਦੇ ਵਿੱਚ ਪਾ ਲੈਣੀ ਆ। ਠੀਕ ਆ ਜੀ। ਰੋਜ਼ ਇੱਦਾਂ ਹੀ ਕਰਨਾ, ਡੇਲੀ ਪੰਜ ਲੱਡੂ ਰੱਖ ਦਿਆ ਕਰਨੇ ਆ। ਠੀਕ ਆ ਜੀ। ਹਲਵਾ ਤੁਸੀਂ ਬਣਾ ਸਕਦੇ ਹੋ, ਰੋਜ਼ ਮਿੱਠਾ ਜ਼ਰੂਰ ਧਰਨਾ, ਉਹ ਦਰਵੇਸ਼ ਨੂੰ ਪਾ ਦਿਆ ਕਰਨਾ। ਠੀਕ ਹੈ ਜੀ। ਸੋ ਪੰਜਾਂ ਪੀਰਾਂ ਦੀ ਚਿਰਾਗ, ਅਗਰਬੱਤੀਆਂ, ਲੋਹਵਾਨ ਜਗਾ ਕੇ ਬੈਠਣਾ, ਲੋਹਵਾਨ ਜਿਹੜੀ ਹੈ ਲੈਣੀ ਹੈ, ਲੋਹਵਾਨ ਜ਼ਰੂਰ ਜਗਾਇਆ ਕਰਨੀ ਆ। ਸੋ ਚਾਲੀ ਦਿਨਾਂ ਦਾ ਇਹ ਚੇਲਾ, ਇਕਤਾਲੀਵੇਂ ਇਕਤਾਲੀਵੇਂ ਦਿਨ ਪੰਜਾਂ ਪੀਰਾਂ ਦੇ ਨਾਂ ਦੀ ਸਵਾ ਪੰਜ ਕਿਲੋ ਨਿਆਜ਼ ਜਿਹੜੀ ਤੁਸੀਂ ਬਣਾਉਣੀ ਹੈ, ਉਹ ਦਿਨ 'ਚ ਵੰਡ ਦੇਣੀ ਆ। ਠੀਕ ਹੈ ਜੀ। ਪੰਜਾਂ ਪੀਰਾਂ ਦੇ ਨਾਂ ਦੀ ਸਵਾ ਪੰਜ ਕਿਲੋ ਨਿਆਜ਼, ਹਲਵਾ, ਖੀਰ, ਕੜਾਹ ਇਹ ਜ਼ਰੂਰ ਬਣਾਉਣਾ ਹੈ। ਠੀਕ ਹੈ ਜੀ। ਖੀਰ ਕੜਾਹ ਬਣਾ ਕੇ ਰੱਖ ਲੈਣਾ ਗੱਦੀ ਦੇ ਉੱਤੇ, ਜਿੱਥੇ ਤੁਸੀਂ ਪੰਜਾਂ ਪੀਰਾਂ ਦੇ ਚਿਰਾਗ ਲਾ ਰਹੇ ਹੋ ਉੱਥੇ ਸਾਰਾ ਸਮਾਨ ਰੱਖ ਲੈਣਾ। ਸਵਾ ਪੰਜ ਕਿਲੋ ਨਿਆਜ਼ ਅਤੇ ਕੜਾਹ ਪ੍ਰਸ਼ਾਦ ਬਣਾ ਲੈਣਾ, ਸਵਾ ਕਿਲੋ ਖੀਰ ਬਣਾ ਲੈਣੀ ਹੈ। ਸਰਦਾ ਸਮਾਨ ਖੀਰ ਬਣਾ ਲਿਓ, ਪੰਜਾਂ ਪੀਰਾਂ ਦੀ ਲਾਣੀ ਆ, ਉਹ ਪੰਜ ਕੌਲੀਆਂ 'ਚ ਉਹ ਕੱਢ ਲਿਓ, ਪੰਜੇ ਕੌਲੀਆਂ ਦੇ ਵਿੱਚ ਕੜਾਹ ਪ੍ਰਸ਼ਾਦ ਕੱਢ ਲਿਓ, ਪੰਜੇ 'ਚ ਨਿਆਜ਼ਾਂ ਕੱਢ ਲਿਓ, ਪੰਜ ਪੰਜ ਕੌਲੀਆਂ ਤੁਸੀਂ ਇਹ ਕਰ ਲੈਣੀਆਂ ਨੇ। ਠੀਕ ਹੈ ਜੀ। ਫਿਰ ਜਦੋਂ ਤੁਸੀਂ ਪੰਜ ਮਾਲਾ ਫੇਰ ਲਈਆਂ, ਉਸ ਤੋਂ ਬਾਅਦ ਪੰਜ ਮਾਲਾ ਜਾਂ ਪੰਜ ਤਨ ਪੰਜ ਪੀਰ ਜਾਂ ਪੰਜ ਪੀਰ ਹੱਕ ਪੰਜ ਪੀਰ ਜਾਂ ਪੰਜ ਤਨ ਪਾਕ ਹੱਕ ਪੰਜ ਤਨ ਪਾਕ ਜਾਂ ਪੰਜ ਤਨ ਪਾਕ ਜਾਂ ਪੰਜ ਤਨ ਪਾਕ, ਪੰਜ ਤਨ ਪਾਕ ਅਤੇ ਪੰਜ ਪੀਰਾਂ ਦਾ ਨਾਅਰਾ ਮਾਰਨਾ। ਠੀਕ ਹੈ ਜੀ। ਜਦੋਂ ਹੋ ਗਈਆਂ ਇਕਤਾਲੀਵੇਂ ਦਿਨ ਫਿਰ ਹਵਨਾ ਦੇਣਾ ਹੈ, ਪੰਜੇ ਪੀਰਾਂ ਦਾ ਹਵਨਾ, ਪੰਜੇ ਪੀਰਾਂ ਦੀ ਜਿਹੜੀ ਆ ਖੀਰ ਦਾ ਹਵਨਾ ਦੇ ਦੇਣਾ, ਕੜਾਹ ਦਾ ਵੀ ਹਵਨਾ ਦੇ ਦੇਣਾ, ਲੱਡੂਆਂ ਦਾ ਵੀ ਦੇਣਾ। ਜਿਹੜੇ ਪੰਜ ਸਵਾ ਪੰਜ ਕਿਲੋ ਦੀ ਤੁਸੀਂ ਦੇਗ ਬਣਾ ਨਿਆਜ਼ ਬਣਾਈ ਹੈ, ਉਹ ਫਿਰ ਜਿਹੜੀ ਆ ਸੰਗਤ 'ਚ ਵੰਡ ਦੇਣੀ ਹੈ, ਉਹ ਤੁਸੀਂ ਵੰਡਣੀ ਆ। ਜੇ ਤੁਸੀਂ ਨਹੀਂ ਵੰਡਣੀ ਤਾਂ ਤੁਸੀਂ ਜਲ ਪ੍ਰਵਾਹ ਵੀ ਕਰ ਸਕਦੇ ਹੋ। ਠੀਕ ਹੈ ਜੀ। ਤੁਸੀਂ ਜਲ ਪ੍ਰਵਾਹ ਵੀ ਕਰ ਸਕਦੇ ਹੋ ਅਤੇ ਤੁਹਾਨੂੰ ਜ਼ਰੂਰ ਆ ਜਿਹੜੇ ਪੰਜੇ ਪੀਰਾਂ ਦੇ ਜਿਹੜੇ ਆ ਸੁਪਨੇ 'ਚ ਦੀਦਾਰ ਹੋਣਗੇ, ਮੌਲਾ ਸ਼ਾਹ ਅਲੀ ਦੇ ਦੀਦਾਰ ਹੋਣਗੇ।
ਸੁੱਚਮ ਰੱਖਣੀ ਹੈ। ਮਨ ਹੈ ਜਿਹੜਾ ਸਭ ਜਿਹੜਾ ਗ੍ਰਸਤੀ ਜੀਵਨ ਤੋਂ ਪਰਹੇਜ਼ ਰੱਖਣਾ, ਅਲੱਗ ਹੀ ਪੈਣਾ, ਇਕੱਲਿਆਂ ਨੇ ਪੈਣਾ, ਯਾਨੀ ਕਿ ਪੂਰੀ ਸੁੱਚਮ ਰੱਖਣੀ ਹੈ। ਇਤਰ ਫਲੈਲ ਜਿਹੜਾ ਲਾ ਕੇ ਰੱਖਣਾ ਪੂਰਾ ਪੂਰਾ। ਇਹੋ ਜਿਹੇ ਕਮਰੇ 'ਚ ਬਹਿਣਾ ਜਿੱਥੇ ਕੋਈ ਆਉਂਦਾ ਜਾਂਦਾ ਨਾ ਹੋਵੇ, ਕਿਸੇ ਦੇ ਮੱਥੇ ਨਹੀਂ ਲੱਗਣਾ। ਠੀਕ ਆ ਜੀ। ਇਹ ਸੀ ਪੰਜ ਪੀਰਾਂ ਦੀ ਕਲਾਮ। ਸਹੀ ਜਾਣਕਾਰੀ ਦਿੱਤੀ ਹੈ, ਬਿਲਕੁਲ ਸ਼ੁੱਧ ਜਾਣਕਾਰੀ ਦਿੱਤੀ ਹੈ। ਜਿਹੜਾ ਵੀ ਵੀਰ ਕੋਈ ਵੀ ਫੋਨ ਕਰਦਾ, WhatsApp 'ਤੇ ਫੋਨ ਕਰਿਆ ਕਰੋ, ਸਿੱਧਾ ਫੋਨ ਨਾ ਕਰਿਆ ਕਰੋ ਮੇਰਾ ਵੀਰ। WhatsApp 'ਤੇ ਜਿਹੜੀ ਹੈ ਰਿਕਾਰਡਿੰਗ ਪਾ ਕੇ ਗੱਲ ਕਰਿਆ ਕਰੋ। ਠੀਕ ਹੈ ਜੀ। WhatsApp 'ਤੇ ਜਿਹੜੀ ਹੈ ਰਿਕਾਰਡਿੰਗ ਪਾ ਕੇ ਗੱਲ ਕਰਿਆ ਕਰੋ, ਫਿਰ ਅਸੀਂ ਉਹਦਾ ਤੁਹਾਨੂੰ ਜ਼ਰੂਰ ਜਵਾਬ ਦੇਵਾਂਗੇ। ਅਤੇ ਮੇਰੇ ਵੀਰ ਸੁੱਚਮ ਜ਼ਰੂਰ ਰੱਖਿਆ ਕਰੋ, ਸੁੱਚਮ ਦੇ ਨਾਲ ਹੀ ਹੈ। ਮਨ ਸਾਫ਼ ਰੱਖਣਾ ਹੈ, ਸੁੱਚਮ ਰੱਖਣੀ ਹੈ ਸਰੀਰ ਦੀ, ਸਾਂਝਾ ਰਹਿਣਾ ਧੀਆਂ ਭੈਣਾਂ ਦਾ, ਮਾਵਾਂ ਦਾ ਸਾਂਝਾ ਰੱਖ ਰਹਿਣਾ ਅਤੇ ਵਿਚਾਰ ਸ਼ੁੱਧ ਰੱਖਣੇ ਨੇ। ਜਿੰਨਾ ਚਿਰ ਚਿੱਲਾ ਚੱਲਣਾ ਅਤੇ ਉਨਾ ਚਿਰ ਜਿਹੜਾ ਹੈ ਜਿਨ੍ਹਾਂ ਦਾ ਆਪਾਂ ਚਿੱਲਾ ਕਰ ਰਹੇ ਹਾਂ ਉਹਨਾਂ ਦੀਆਂ ਜਿਹੜੀ ਉਹਨਾਂ ਨੂੰ ਯਾਦ ਰੱਖਣਾ, ਉਹਨਾਂ ਦੀ ਮਾਲਾ ਜ਼ਰੂਰ ਫੇਰੀ ਜਾਇਆ ਕਰੋ। ਬੈਠੇ ਬੈਠੇ ਜਾਂ ਪੰਜ ਪੀਰ ਜਾਂ ਪੰਜ ਪੀਰ ਕਹੀ ਜਾਇਆ ਕਰੋ, ਜਾਂ ਪੰਜ ਤਨ ਪਾਕ ਜਾਂ ਪੰਜ ਤਨ ਪਾਕ ਕਹਿ ਦਿਆ ਕਰੋ। ਤੋ ਇਹਦੇ ਨਾਲ ਆ ਜਿਹੜੀ ਕਰਮ ਨਵਾਜੀ ਜ਼ਿਆਦਾ ਆਉਂਦੀ ਆ। ਜਾਂ ਪੰਜ ਤਨ ਪਾਕ, ਜਾਂ ਪੰਜ ਪੀਰ, ਜਾਂ ਪੰਜ ਤਨ ਪਾਕ, ਜਾਂ ਪੰਜ ਪੀਰ। ਰਹਿਮਤਾਂ ਵਰਸਣਗੀਆਂ ਉਹਨਾਂ ਮਾਲਕਾਂ ਦੀਆਂ, ਦੇਖਿਓ ਤੁਸੀਂ ਬੜੀ ਕਰਮ ਨਵਾਜੀ ਹੋਏਗੀ। ਸੋ ਇਹ ਸੀ ਕਲਾਮ ਪੰਜੇ ਪੀਰਾਂ ਦੀ ਰਹਿਮਤ ਲੈਣ ਵਾਸਤੇ। ਸੋ ਉਮੀਦ ਕਰਦੇ ਹਾਂ ਕਿ ਮੇਰੇ ਵੀਰ ਜਿੰਨੇ ਵੀ ਨੇ ਸਭ ਨੂੰ ਮਾਲਕ ਚੜ੍ਹਦੀ ਕਲਾ 'ਚ ਬਖਸ਼ੇ। ਜਿਹੜਾ ਵੀ ਵੀਰ ਇਹ ਕਲਾਮ ਕਰੇ, ਮੇਰਾ ਮਾਲਕ ਪੰਜ ਤਨ ਪਾਕ ਪੰਜ ਪੀਰ ਉਹਨਾਂ ਨੂੰ ਕਰਮ ਨਵਾਜੀਆਂ ਦੇਣ। ਸੋ ਉਹਨਾਂ ਨੂੰ ਇਹ ਕਲਾਮ ਰਾਹੀਂ ਜਿਹੜੇ ਪੰਜੇ ਪੀਰਾਂ ਦੇ ਦੀਦਾਰ ਹੋਣ। ਹੱਕ ਇਲਾਹਾ ਇਲੱਲਾ ਮੁਹੰਮਦ ਰਸੂਲੁੱਲਾਹ। ਜੈ ਬਾਬੇ ਦੀ, ਜੈ ਪੀਰਾਂ ਦੀ, ਜੈ ਫਕੀਰਾਂ ਦੀ, ਜੈ ਮਸਤਾਂ ਦੀ, ਜੈ ਪੰਜ ਪੀਰਾਂ ਦੀ, ਜੈ ਪੰਜਤਨ ਪਾਕ ਦੀ। ਯਾ ਪੰਜਤਨ ਪਾਕ ਹੱਕ ਪੰਜਤਨ ਪਾਕ, ਯਾ ਪੰਜ ਪੀਰ, ਯਾ ਪੰਜ ਪੀਰ, ਯਾ ਪੰਜ ਪੀਰ।